ਪਏ ਪੰਗੇ ਦੀ ਇਹ ਵੀਡੀਓ ਸਾਹਮਣੇ ਆਈ ਹੈ। ਪੰਜਾਬ ਦੀ ਇਹ ਤਸਵੀਰ ਹੈ। Amritsar ਦੇ ਵਿੱਚ Toll ਪਲਾਜ਼ਾ ਦੇ ਉੱਤੇ ਵਿਵਾਦ ਹੋ ਜਾਂਦਾ ਹੈ। ਸਰਕਾਰੀ ਬੱਸ ਦੇ ਕੰਡਕਟਰ ਤੇ Toll ਪਲਾਜ਼ਾ ਦੇ ਜਿਹੜੇ ਕਰਮਚਾਰੀ ਹੁੰਦੇ ਨੇ, ਉਹਨਾਂ ਦੇ ਵਿੱਚ ਹੱਥਾ ਪਾਈ ਹੋ ਜਾਂਦੀ ਹੈ, ਹੱਥੋਂ ਪਾਈ ਹੋ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। Toll ਪਲਾਜ਼ਾ ਦੇ ਉੱਤੇ ਇੱਕ ਵਾਰ ਫਿਰ ਵਿਵਾਦ ਹੋਇਆ ਹੈ। ਲਗਾਤਾਰ Toll ਪਲਾਜ਼ਾ ਦੇ ਉੱਤੋਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਤਾਂ ਹੁਣ ਇੱਕ ਵਾਰ ਫਿਰ ਵਿਵਾਦ ਹੋ ਗਿਆ ਹੈ Toll ਪਲਾਜ਼ਾ ਦੇ ਉੱਤੇ। Amritsar ਦੇ ਵਿੱਚ ਇਹ Toll ਪਲਾਜ਼ਾ ਹੈ, ਜਿੱਥੇ ਸਰਕਾਰੀ ਬੱਸ ਦੇ ਕੰਡਕਟਰ ਤੇ ਜਿਹੜੇ Toll ਪਲਾਜ਼ਾ ਦੇ ਕਰਮਚਾਰੀ ਸੀ, ਉਹਨਾਂ ਦੇ ਵਿੱਚ ਵਿਵਾਦ ਹੋ ਗਿਆ। ਤਾਂ ਇਸ ਦੇ ਵਿੱਚ ਕੰਡਕਟਰ ਜ਼ਖਮੀ ਹੋ ਗਿਆ ਹੈ। ਮੌਕੇ ਦੀਆਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਇੱਥੇ ਹੱਥੋਂ ਪਾਈ ਹੋ ਗਏ ਨੇ ਕੰਡਕਟਰ ਤੇ Toll ਕਰਮਚਾਰੀ। Toll ਕਰਮਚਾਰੀ ਤੇ ਸਰਕਾਰੀ ਬੱਸ ਦੇ ਕੰਡਕਟਰ ਦੇ ਵਿੱਚ ਹੱਥਾ ਪਾਈ ਹੋ ਗਈ। ਇਹ ਹੰਗਾਮਾ ਹੋ ਗਿਆ। ਇਹ Live ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। Toll ਪਲਾਜ਼ਾ ਦੇ ਉੱਤੇ ਵਿਵਾਦ ਹੁੰਦੇ ਰਹਿੰਦੇ ਨੇ। ਤਾਂ ਇੱਕ ਵਾਰ ਫੇਰ ਤੋਂ ਮਾਮਲਾ ਸਾਹਮਣੇ ਆਇਆ Amritsar ਤੋਂ, ਜਿੱਥੇ Toll ਪਲਾਜ਼ਾ ਦੇ ਉੱਤੇ ਪੰਗਾ ਪੈ ਗਿਆ ਹੈ, ਵਿਵਾਦ ਛਿੜ ਗਿਆ ਹੈ। ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਇੱਥੇ ਹੱਥੋਂ ਪਾਈ ਹੋ ਰਹੀ ਹੈ, ਵਿਵਾਦ ਹੋ ਰਿਹਾ ਹੈ। ਇੱਥੋਂ ਤੱਕ ਕਿ ਕੜੇ ਮਾਰੇ ਗਏ ਨੇ ਕੰਡਕਟਰ ਦੇ ਉੱਤੇ। ਦੱਸਿਆ ਜਾ ਰਿਹਾ ਕਿ ਕੰਡਕਟਰ ਦੇ ਉੱਤੇ ਕੜਿਆਂ ਦੇ ਨਾਲ ਵਾਰ ਕੀਤੇ ਗਏ। ਤਾਂ ਸੀਸੀਟੀਵੀ ਦੇ ਵਿੱਚ ਇਹ ਪੂਰੀ ਘਟਨਾ ਕੈਦ ਹੋ ਗਈ ਹੈ, ਜਿਸ ਦੀ ਸੀਸੀਟੀਵੀ ਇਹ ਸਾਹਮਣੇ ਆਈ ਹੈ। ਵਿਵਾਦ ਹੋਇਆ ਹੈ। ਤਸਵੀਰਾਂ ਦੇਖ ਸਕਦੇ ਹੋ, ਸਰਕਾਰੀ ਬੱਸ ਹੈ। ਸਰਕਾਰੀ ਬੱਸ ਦੇ ਅੱਗੇ ਬੋਰਡ ਦੇ ਕੋਲ ਬੋਰਡ ਜਿਹੜੇ ਪਏ ਹੁੰਦੇ ਨੇ, ਉੱਥੇ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਸਰਕਾਰੀ ਬੱਸ ਇੱਥੇ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀਗੀ, ਤਾਂ ਵਿਵਾਦ ਕੰਡਕਟਰ ਦਾ ਹੋ ਜਾਂਦਾ ਹੈ Toll ਕਰਮਚਾਰੀਆਂ ਦੇ ਨਾਲ। ਦਰਅਸਲ ਇਹ ਪੂਰਾ ਹੰਗਾਮਾ ਦੱਸ ਦਈਏ, ਮਾਨਾਵਾਲਾ Toll ਪਲਾਜ਼ਾ ਦੇ ਉੱਤੇ ਹੋਇਆ ਹੈ। ਦਰਅਸਲ ਪੀਆਰਟੀਸੀ ਦੀ ਬੱਸ ਸੀਗੀ ਜਿਹੜੀ ਸਵਾਰੀਆਂ ਨੂੰ ਲੈ ਕੇ ਜਾ ਰਹੀ ਸੀਗੀ। ਜਦੋਂ ਮਾਨਾਵਾਲਾ Toll ਪਲਾਜ਼ਾ ਦੇ ਉੱਤੇ ਪਹੁੰਚੀ ਤਾਂ ਇੱਥੇ ਲੰਬਾ ਜਾਮ ਲੱਗਿਆ ਹੋਇਆ ਸੀ। ਤਾਂ ਬੱਸ ਨੇ ਆਪਣਾ ਟਾਈਮ ਚੱਕਣਾ ਸੀ, ਤਾਂ ਇਸੇ ਨੂੰ ਦੇਖ ਕੇ Bus ਕੰਡਕਟਰ ਨੇ ਲੰਬਾ ਜਾਮ ਹੋਣ ਕਰਕੇ ਇੱਥੇ Toll ਕਰਮਚਾਰੀਆਂ ਨੂੰ ਕਿਹਾ ਕਿ ਲੰਬਾ ਜਾਮ ਲੱਗਿਆ ਹੋਇਆ, ਤਾਂ ਉਹਨਾਂ ਨੂੰ ਦੂਜੀ ਸਾਈਡ ਦੀ ਲੰਘਣ ਦਿਓ ਤੇ ਉਹ Toll ਫੀਸ ਵੀ ਦੇ ਦਿੰਦੇ ਨੇ, ਅਸੀਂ ਟਾਈਮ ਚੱਕਣਾ ਹੈ ਉੱਥੇ ਜਾ ਕੇ ਅੱਗੇ। ਜਦੋਂ ਇਹ ਤਸਵੀਰ ਇਸ ਤਰੀਕੇ ਦੇ ਨਾਲ ਕੰਡਕਟਰ ਨੇ ਬੇਨਤੀ ਕੀਤੀ, ਅਪੀਲ ਕੀਤੀ ਕਿ ਸਾਨੂੰ ਲੰਘ ਲੈਣ ਦਿਓ, ਅਸੀਂ ਅੱਗੇ ਜਾ ਕੇ ਸਵਾਰੀਆਂ ਵੀ ਚੱਕਣੀਆਂ, ਟਾਈਮ ਵੀ ਚੱਕਣਾ ਹੈ, ਬੱਸ ਦਾ, ਸਰਕਾਰੀ ਬੱਸ ਦਾ ਟਾਈਮ ਹੁੰਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਫਿਰ ਇੱਥੇ ਵਿਵਾਦ ਭਖ ਗਿਆ, ਲੰਘਣ ਨਹੀਂ ਦਿੱਤਾ Toll ਵਾਲਿਆਂ ਨੇ, ਤਾਂ ਮਾਹੌਲ ਇੱਥੇ ਗਰਮਾ ਜਾਂਦਾ ਹੈ, ਵਿਵਾਦ ਭਖ ਜਾਂਦਾ ਹੈ, ਤਾਂ ਹੱਥੋਂ ਪਾਈ ਤੱਕ ਦੀ ਨੌਬਤ ਆ ਜਾਂਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਪੀਆਰਟੀਸੀ ਬੱਸ ਦੇ ਕੰਡਕਟਰ ਗੁਰਲਾਲ ਸਿੰਘ ਨੇ ਦੱਸਿਆ ਕਿ Amritsar ਦੇ ਵਿੱਚ ਬੱਸ ਦਾ ਸਮਾਂ ਸੀਗਾ, ਤਾਂ ਅੱਗੇ ਉਹਨਾਂ ਨੇ ਸੁਭਾਨਪੁਰ ਦਾ ਵੀ ਉਹਨਾਂ ਦੇ ਕੋਲ ਸਮਾਂ ਸੀਗਾ। ਤਾਂ ਜਦੋਂ ਉਹ Amritsar ਦੇ ਮਾਨਾਵਾਲਾ Toll ਪਲਾਜ਼ਾ ਦੇ ਉੱਤੇ ਪਹੁੰਚੇ ਤਾਂ ਉੱਥੇ ਲੰਬਾ ਜਾਮ ਲੱਗਿਆ ਹੋਇਆ ਸੀਗਾ, ਲੰਬੀਆਂ ਲੰਬੀਆਂ ਗੱਡੀਆਂ ਦੀਆਂ ਕਤਾਰਾਂ ਸੀਗੀਆਂ, ਜਾਮ ਲੱਗਿਆ ਹੋਇਆ ਸੀ। ਤਾਂ ਬੱਸ ਦਾ ਸਮਾਂ ਨਿਕਲਦਾ ਦੇਖ ਕੇ ਉਹਨਾਂ ਨੇ ਸਾਈਡ ਲਾਈਨ ਤੋਂ ਨਿਕਲਣ ਲਈ ਰਿਕੁਐਸਟ ਕੀਤੀ, ਬੇਨਤੀ ਕੀਤੀ, ਅਪੀਲ ਕੀਤੀ ਇਹਨਾਂ Toll ਕਰਮਚਾਰੀਆਂ ਨੂੰ ਕਿ ਸਾਨੂੰ ਲੰਘਣ ਦਿਓ, ਕਿਉਂਕਿ ਅੱਗੇ ਸਾਡਾ ਸਮਾਂ ਹੈ, ਤਾਂ ਇਸ ਲਈ ਸਾਨੂੰ ਜਾਣ ਦਿਓ ਇੱਥੋਂ। ਤਾਂ ਜਦੋਂ ਅਸੀਂ ਟੋਲ ਫੀਸ ਵੀ ਦੇ ਦਿੰਨੇ ਆ। ਇਹ ਕੰਡਕਟਰ ਦੇ ਬਿਆਨ ਨੇ ਜਿਸ ਨੇ ਇਹ ਸਾਰੀ ਗੱਲਬਾਤ ਦੱਸੀ ਹੈ। ਪਰ ਦੱਸਿਆ ਜਾ ਰਿਹਾ ਕਿ ਫਿਰ ਟੋਲ ਕਰਮਚਾਰੀਆਂ ਨੇ ਲੰਘਣ ਨਹੀਂ ਦਿੱਤਾ, ਉੱਥੇ ਵਿਵਾਦ ਭਖ ਜਾਂਦਾ ਹੈ, ਮਾਹੌਲ ਗਰਮਾ ਜਾਂਦਾ ਹੈ, ਜਿਸ ਤੋਂ ਬਾਅਦ ਆਹਮੋ ਸਾਹਮਣੇ ਹੋ ਜਾਂਦੇ ਨੇ Bus ਕੰਡਕਟਰ ਤੇ ਟੋਲ ਕਰਮਚਾਰੀ। ਇਹ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਟੋਲ ਕਰਮਚਾਰੀਆਂ ਨੇ Bus ਕੰਡਕਟਰ ਦੇ ਉੱਤੇ ਆਰੋਪ ਲਗਾਏ ਨੇ, ਇਹ ਵੀ ਆਰੋਪ ਲਗਾਏ ਜਾ ਰਹੇ ਨੇ ਕਿ ਇੱਕ ਸਰਦਾਰ ਵਿਅਕਤੀ ਦੀ ਪੱਗ ਤੱਕ ਲਾਹ ਦਿੱਤੀ ਗਈ ਹੈ। ਆਰੋਪ ਟੋਲ ਕਰਮਚਾਰੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ ਤੇ ਲਗਾਤਾਰ ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਟੋਲ ਪਲਾਜ਼ਾ ਦੇ ਉੱਤੇ ਵਿਵਾਦ ਹੁੰਦੇ ਰਹਿੰਦੇ ਨੇ। ਤਾਂ ਇੱਕ ਵਾਰ ਮੁੜ ਇਹ ਵਿਵਾਦ ਹੋ ਗਿਆ ਇੱਥੇ ਫਿਰ। ਦੇਖ ਸਕਦੇ ਹੋ ਭੀੜ ਕਿਵੇਂ ਇਕੱਠੀ ਹੋ ਗਈ। ਬੱਸ ਸਾਈਡ ਲਾਈਨ ਤੋਂ ਕੱਢਣ ਦੀ ਅਪੀਲ ਕੀਤੀ ਗਈ ਸੀ। ਟੋਲ ਕਰਮਚਾਰੀਆਂ ਨੂੰ ਕਿਹਾ ਸੀਗਾ ਕਿ ਸਾਨੂੰ ਇੱਥੋਂ ਬੱਸ ਕੱਢਣ ਦਿਓ ਤਾਂ ਕਿ ਅਸੀਂ ਆਪਣੇ ਸਮੇਂ ਤੇ ਪਹੁੰਚ ਜਾਈਏ, ਸਵਾਰੀਆਂ ਵੀ ਚੱਕੀਏ, ਪਰ ਟੋਲ ਕਰਮਚਾਰੀ ਲੰਘਣ ਨਹੀਂ ਦਿੰਦੇ। ਇਹ ਸਰਕਾਰੀ ਬੱਸ ਹੈ, ਸਰਕਾਰੀ ਬੱਸ ਦੇ ਕੰਡਕਟਰ ਦਾ ਵਿਵਾਦ ਹੋਇਆ ਹੈ। ਮਾਨਾਂਵਾਲਾ ਟੋਲ ਪਲਾਜ਼ਾ amritsar ਦੇ ਵਿੱਚ ਇਹ ਮਾਹੌਲ ਗਰਮਾਇਆ ਹੈ। ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੱਥੋਂ ਪਾਈ ਤੱਕ ਕੀਤੀ ਜਾ ਰਹੀ ਹੈ। ਪੂਰਾ ਮਾਹੌਲ ਇੱਥੇ ਗਰਮਾਇਆ ਹੋਇਆ ਹੈ, ਭੀੜ ਇਕੱਠੀ ਹੋ ਗਈ ਜਦੋਂ ਇੱਥੇ ਵਿਵਾਦ ਹੋਇਆ। ਤਾਂ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਇੱਥੇ ਕੰਡਕਟਰ ਤੇ ਟੋਲ ਕਰਮਚਾਰੀ ਆਪਸ ਦੇ ਵਿੱਚ ਉਲਝਦੇ ਹੋਏ, ਹੱਥੋਂ ਪਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਦੱਸਿਆ ਜਾ ਰਿਹਾ ਕਿ ਜਦੋਂ ਇਹਨਾਂ ਨੇ ਅਪੀਲ ਨਾ ਮੰਨੀ, ਜਿਹੜਾ ਕੰਡਕਟਰ ਹੈ, ਕੰਡਕਟਰ ਮੁਤਾਬਕ ਜਦੋਂ ਅਪੀਲ ਕੀਤੀ ਗਈ ਕਿ ਸਾਨੂੰ ਲੰਘਣ ਦਿਓ, ਜਦੋਂ ਨਹੀਂ ਲੰਘਣ ਦਿੱਤਾ ਤਾਂ ਉਹਨਾਂ ਨੇ ਖੁਦ ਹੀ ਬੈਰੀਗੇਡ ਇੱਥੋਂ ਹਟਾਣੇ ਸ਼ੁਰੂ ਕਰ ਦਿੱਤੇ। ਇਸੇ ਵਿਚਾਲੇ ਜਿਹੜੇ ਮੁੰਡੇ ਸੀਗੇ ਟੋਲ ਪਲਾਜ਼ਾ ਦੇ ਉੱਤੇ, ਉਹ ਪਹੁੰਚ ਜਾਂਦੇ ਨੇ ਤਾਂ ਧੱਕਾ ਮੁੱਕੀ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤਾਂ ਧੱਕਾ ਮੁੱਕੀ ਇੰਨੀ ਵੱਧ ਜਾਂਦੀ ਹੈ ਕਿ ਇੱਥੇ ਹੰਗਾਮਾ ਹੋ ਜਾਂਦਾ ਹੈ, ਹੱਥੋਂ ਪਾਈ, ਜ਼ਬਰਦਸਤ ਹੱਥੋਂ ਪਾਈ ਹੋ ਜਾਂਦੀ ਹੈ। ਤਾਂ ਧੱਕਾ ਮੁੱਕੀ ਦੇ ਵਿਚਾਲੇ ਟੋਲ ਪਲਾਜ਼ਾ ਇੱਕ ਕਰਮਚਾਰੀ ਸੀਗਾ, ਉਸ ਦੀ ਦੱਸਿਆ ਜਾ ਰਿਹਾ ਕਿ ਦਸਤਾਰ ਵੀ ਖੁੱਲ੍ਹ ਗਈ। ਤਾਂ ਇੱਥੇ ਟੋਲ ਕਰਮਚਾਰੀ, ਦੱਸਿਆ ਜਾ ਰਿਹਾ ਕਿ ਕੰਡਕਟਰ ਦੇ ਸਿਰ ਦੇ ਵਿੱਚ ਕੜੇ ਮਾਰੇ ਗਏ ਨੇ। ਆਰੋਪ ਲਗਾਏ ਜਾ ਰਹੇ ਨੇ ਕੰਡਕਟਰ ਦੇ ਵੱਲੋਂ ਕਿ ਟੋਲ ਕਰਮਚਾਰੀਆਂ ਨੇ ਸਿਰ ਦੇ ਵਿੱਚ ਕੜੇ ਮਾਰੇ, ਇੱਥੋਂ ਤੱਕ ਕਿ ਉਸਦੇ ਕੱਪੜੇ ਤੱਕ ਫਾੜ ਦਿੱਤੇ। ਤਾਂ Bus ਕੰਡਕਟਰ ਸੀਗਾ ਗੁਰਲਾਲ ਸਿੰਘ ਨਾਮ ਦੱਸਿਆ ਜਾ ਰਿਹਾ ਹੈ। ਤਾਂ ਗੁਰਲਾਲ ਸਿੰਘ ਦਾ ਇਹ ਪੂਰਾ ਵਿਵਾਦ ਇੱਥੇ ਹੋਇਆ। ਸਰਕਾਰੀ ਬੱਸ ਲੈ ਕੇ ਨਿਕਲੇ ਸੀਗੇ ਤਾਂ ਇਹਨਾਂ ਨੇ ਮਾਨਾਂਵਾਲਾ ਟੋਲ ਪਲਾਜ਼ਾ ਦੇ ਉੱਤੇ ਜਦੋਂ ਪਹੁੰਚਦੇ ਆ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ। ਤਾਂ ਇਸ ਨੂੰ ਦੇਖ ਕੇ, ਲੰਬੀਆਂ ਲਾਈਨਾਂ ਦੇਖ ਕੇ Bus ਕੰਡਕਟਰ ਕਹਿੰਦਾ ਹੈ ਕਿ ਸਾਨੂੰ ਦੂਸਰੀ ਲਾਈਨ ਤੋਂ ਲੰਘਣ ਦਿਓ, ਭਾਵੇਂ ਤੁਸੀਂ ਟੋਲ ਵੀ ਲੈ ਲਓ, ਕਿਉਂਕਿ ਸਾਡਾ ਸਮਾਂ ਨਿਕਲ ਜਾਵੇਗਾ। ਤਾਂ ਇਹ ਅਪੀਲ ਕੀਤੀ ਜਾਂਦੀ ਹੈ ਟੋਲ ਕਰਮਚਾਰੀਆਂ ਨੂੰ, ਪਰ ਟੋਲ ਕਰਮਚਾਰੀ ਨਹੀਂ ਮੰਨਦੇ। ਫਿਰ ਦੱਸਿਆ ਜਾ ਰਿਹਾ ਕਿ ਬੈਰੀਗੇਡ ਇੱਥੋਂ ਹਟਾਣੇ ਸ਼ੁਰੂ ਕਰ ਦਿੱਤੇ। ਜਦੋਂ ਬੈਰੀਗੇਡ ਹਟਾਉਣ ਲੱਗੇ ਤਾਂ ਫਿਰ ਵਿਵਾਦ ਹੋ ਗਿਆ, ਟੋਲ ਕਰਮਚਾਰੀ ਉੱਥੇ ਇਕੱਠੇ ਹੋ ਗਏ, ਫਿਰ ਹੱਥੋਂ ਪਾਈ ਤੱਕ ਗੱਲ ਆ ਗਈ ਤਾਂ ਇੱਕ ਦੂਜੇ ਦੇ ਉੱਤੇ ਹਮਲਾ ਕਰ ਦਿੱਤਾ ਜਾਂਦਾ ਹੈ, ਤਾਂ ਕੰਡਕਟਰ ਵੀ ਉੱਥੇ ਡਟ ਜਾਂਦਾ ਹੈ। ਤਸਵੀਰਾਂ, ਮੌਕੇ ਦੀਆਂ ਤਸਵੀਰਾਂ ਤੁਹਾਨੂੰ Live ਤਸਵੀਰਾਂ ਦਿਖਾ ਰਹੇ ਹਾਂ। ਮਾਨਾਵਾਲਾ ਟੋਲ ਪਲਾਜ਼ਾ ਵਿਵਾਦ ਹੋਇਆ ਹੈ। ਤਾਂ ਇਦਾਂ ਦੀਆਂ ਕਈ ਤਸਵੀਰਾਂ ਟੋਲ ਪਲਾਜ਼ਾ ਦੇ ਉੱਤੋਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿੱਥੇ ਵਿਵਾਦ ਹੁੰਦੇ ਰਹਿੰਦੇ ਨੇ, ਚਾਹੇ ਗੱਡੀਆਂ ਲੰਘਾਉਣ ਨੂੰ ਲੈ ਕੇ ਲੈ ਲਓ ਜਾਂ ਫਿਰ ਟੋਲ ਨੂੰ ਲੈ ਕੇ ਲੈ ਲਓ, ਇਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਤਾਂ ਹੁਣ ਇੱਕ ਹੋਰ ਮਾਮਲਾ ਮਾਨਾਵਾਲਾ ਟੋਲ ਪਲਾਜ਼ਾ ਦੇ ਉੱਤੋਂ ਸਾਹਮਣੇ ਆਇਆ, ਜਿੱਥੇ ਸਰਕਾਰੀ ਬੱਸ ਦਾ, PRTC ਬੱਸ ਦੇ ਕੰਡਕਟਰ ਦਾ ਪੰਗਾ ਪਿਆ ਹੈ ਟੋਲ ਕਰਮਚਾਰੀਆਂ ਦੇ ਨਾਲ। ਵਿਵਾਦ ਇੱਥੇ ਹੋ ਗਿਆ ਹੈ, ਭਖ ਗਿਆ ਮਾਹੌਲ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੰਬਾ ਜਾਮ ਸੀਗਾ, ਤਾਂ ਬੇਨਤੀ ਕੀਤੀ, ਅਪੀਲ ਕੀਤੀ ਗਈ, ਰਿਕੁਐਸਟ ਕੀਤੀ ਗਈ ਕਿ ਸਾਡੀ ਗੱਡੀ ਦਾ ਸਮਾਂ ਹੈ, ਸਾਨੂੰ ਲੰਘਣ ਦਿਓ। ਲੰਬੇ ਜਾਮ ਦੇ ਕਰਕੇ ਸਾਰਾ ਕੁਝ ਬੱਸ ਕੰਡਕਟਰ ਨੇ ਕਿਹਾ ਸੀਗਾ। ਉਸਨੇ ਬਿਆਨ ਦਿੱਤੇ ਨੇ ਕਿ ਉਹ ਟੋਲ ਫੀਸ ਦੇਣ ਨੂੰ ਵੀ ਤਿਆਰ ਨੇ, ਪਰ ਲੰਘਣ ਨਹੀਂ ਦਿੱਤਾ ਗਿਆ। ਜਦੋਂ ਉਹ ਖੁਦ ਜਾ ਕੇ ਬੈਰੀਗੇਡ ਉੱਥੋਂ ਹਟਾਉਣ ਲੱਗ ਗਏ, ਹਾਲਾਂਕਿ ਇਹ ਵੀ ਕਿਹਾ ਜਾ ਰਿਹਾ ਕਿ ਉੱਥੋਂ ਹੋਰ ਗੱਡੀਆਂ ਲੰਘਾਈਆਂ ਜਾ ਰਹੀਆਂ ਸੀਗੀਆਂ, ਗੱਡੀਆਂ ਨੂੰ ਉੱਥੋਂ ਲੰਘਵਾਇਆ ਜਾ ਰਿਹਾ ਸੀਗਾ, ਜਦ ਕਿ ਅਸੀਂ ਅਪੀਲ ਕੀਤੀ ਕਿ ਸਾਨੂੰ ਲੰਘ ਲੈਣ ਦਿਓ ਕਿਉਂਕਿ ਸਾਡਾ ਸਮਾਂ ਆ, ਸਮਾਂ ਨਿਕਲ ਜਾਵੇਗਾ, ਅਸੀਂ ਅੱਗੇ ਜਾ ਕੇ ਸਵਾਰੀਆਂ ਵੀ ਚੱਕਣੀਆਂ, ਹਾਲਾਂਕਿ ਅਸੀਂ ਇਹ ਫੀਸ ਵੀ ਦੇ ਦਿੰਨੇ ਆ, ਪਰ ਟੋਲ ਕਰਮਚਾਰੀ, ਕੰਡਕਟਰ ਦੇ ਮੁਤਾਬਕ ਟੋਲ ਕਰਮਚਾਰੀ ਨਹੀਂ ਮੰਨੇ। ਜਦੋਂ ਉਹਨਾਂ ਨੇ ਬੈਰੀਗੇਡ ਹਟਾਣੇ ਸ਼ੁਰੂ ਕੀਤੇ ਤਾਂ ਉੱਥੇ ਮਾਹੌਲ ਗਰਮਾ ਗਿਆ, ਵਿਵਾਦ ਭਖ ਗਿਆ, ਤਾਂ ਲੰਬਾ ਜਾਮ ਵੀ ਸੀਗਾ, ਤਾਂ ਉੱਥੇ ਲੋਕ ਵੀ ਇਕੱਠੇ ਹੋ ਗਏ ਵੱਡੀ ਗਿਣਤੀ ਦੇ ਵਿੱਚ। ਇਹ ਤਸਵੀਰਾਂ ਤੁਸੀਂ Live ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਉੱਥੇ ਟੋਲ ਪਲਾਜ਼ਾ ਦੇ ਉੱਪਰ ਮਾਹੌਲ ਗਰਮਾਇਆ ਪਿਆ ਹੈ। ਤਾਂ CCTV ਵੀ ਇਹ ਮੌਕੇ ਦੀ ਸਾਹਮਣੇ ਆਈ ਹੈ। ਹਾਲਾਂਕਿ ਇੱਕ ਸਰਦਾਰ ਵਿਅਕਤੀ ਦੀ ਦਸਤਾਰ ਤੱਕ ਖੁੱਲ ਗਈ, ਇੱਥੇ ਪਗੜੀ ਖੁੱਲ ਗਈ ਹੈ, ਤਾਂ ਕਾਫੀ ਮਾਹੌਲ ਇੱਥੇ ਗਰਮਾ ਗਿਆ। ਮਾਨਾਵਾਲਾ ਦਾ ਟੋਲ ਪਲਾਜ਼ਾ ਹੈ। ਤਾਂ ਇਸ ਤਰੀਕੇ ਦੀਆਂ ਤਸਵੀਰਾਂ ਪੰਜਾਬ ਦੇ ਵਿੱਚੋਂ ਜਾਂ ਬਾਹਰੀ ਸੂਬਿਆਂ ਦੇ ਵਿੱਚੋਂ ਵੀ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਦੋਂ ਟੋਲ ਪਲਾਜ਼ਿਆਂ ਦੇ ਉੱਤੇ ਵਿਵਾਦ ਹੋ ਜਾਂਦੇ ਨੇ, ਮਾਹੌਲ ਗਰਮਾ ਜਾਂਦਾ ਹੈ, ਚਾਹੇ ਗੱਡੀ ਲੰਘਾਉਣ ਨੂੰ ਹੋਵੇ ਜਾਂ ਫਿਰ ਟੋਲ ਨੂੰ ਲੈ ਕੇ ਹੋਵੇ, ਕਈ ਵਿਵਾਦ ਇਸ ਤਰੀਕੇ ਦੇ ਸਾਹਮਣੇ ਆ ਚੁੱਕੇ ਨੇ। ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਇਸ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰੋ ਕਿ ਤੁਹਾਡਾ ਇਸ ਪੂਰੇ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਹੈ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, CCTV ਖੰਗਾਲੇ ਜਾ ਰਹੇ ਨੇ, ਹਾਲਾਂਕਿ ਦੋਵੇਂ ਧਿਰਾਂ ਦੇ ਬਿਆਨ ਦਰਜ ਕਰ ਲਏ ਗਏ ਨੇ, ਤਾਂ ਜਾਂਚ ਕੀਤੀ ਜਾ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਾਂਚ ਤੋਂ ਬਾਅਦ ਹੀ ਜਿਸ ਕਿਸੇ ਦੀ ਵੀ ਗਲਤੀ ਹੋਈ ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। Live ਤਸਵੀਰਾਂ ਮਾਨਾਵਾਲਾ ਟੋਲ ਪਲਾਜ਼ਾ amritsar ਦੇ ਵਿੱਚ, ਟੋਲ ਪਲਾਜ਼ਾ ਦੇ ਉੱਤੇ ਸਰਕਾਰੀ ਬੱਸ ਦੇ ਕੰਡਕਟਰ ਤੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਦੇ ਵਿਚਾਲੇ ਵਿਵਾਦ ਹੋਇਆ ਹੈ, ਮਾਹੌਲ ਗਰਮਾ ਗਿਆ। Live ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਹਾਂ, ਜਿੱਥੇ ਗੱਡੀ ਕੱਢਣ ਨੂੰ ਲੈ ਕੇ, ਬੱਸ ਕੱਢਣ ਨੂੰ ਲੈ ਕੇ ਪੂਰਾ ਵਿਵਾਦ ਹੋਇਆ ਹੈ। ਦਰਅਸਲ ਇਹ ਬੱਸ ਨੇ ਜਾਣਾ ਸੀਗਾ, ਕੰਡਕਟਰ ਨੇ ਅਪੀਲ ਕੀਤੀ ਕਿ ਸਾਡਾ ਟਾਈਮ ਹੈ, ਅੱਗੇ ਜਾ ਕੇ ਸਵਾਰੀਆਂ ਚੱਕਣੀਆਂ ਹੈ, ਟਾਈਮ ਸਾਡਾ ਖਤਮ ਹੋ ਜਾਵੇਗਾ, ਸਮਾਂ ਉਹਨਾਂ ਦਾ ਸਮਾਂ ਖਤਮ ਹੋ ਜਾਵੇਗਾ। ਉਹਨਾਂ ਨੇ Amritsar ਬੱਸ ਦਾ ਸਮਾਂ ਸੀਗਾ, ਅੱਗੇ ਉਹਨਾਂ ਨੇ ਸੁਭਾਨਪੁਰ ਦਾ ਵੀ ਟਾਈਮ ਸੀਗਾ। ਤਾਂ ਮਾਨਾਵਾਲਾ Toll ਪਲਾਜ਼ਾ ਜਿਵੇਂ ਹੀ ਇਹ ਬੱਸ ਪਹੁੰਚਦੀ ਹੈ, ਲੰਬਾ ਜਾਮ ਲੱਗਿਆ ਹੁੰਦਾ, ਗੱਡੀਆਂ ਇੱਥੇ ਕਤਾਰਾਂ ਲੱਗੀਆਂ ਹੋਈਆਂ ਸੀਗੀਆਂ। ਤਾਂ ਇਸ ਲੰਬੀਆਂ ਲਾਈਨਾਂ ਨੂੰ ਦੇਖ ਕੇ Bus ਕੰਡਕਟਰ ਨੇ ਅਪੀਲ ਕੀਤੀ, ਜਿਹੜੇ Toll ਕਰਮਚਾਰੀ ਸੀਗੇ, ਜਿਹੜੇ ਉੱਥੇ Toll ਕੱਟ ਰਹੇ ਸੀਗੇ, ਫੀਸ ਵਸੂਲ ਰਹੇ ਸੀਗੇ, ਉਹਨਾਂ ਨੂੰ ਕਿਹਾ ਕਿ ਸਾਨੂੰ ਸਾਈਡ ਲਾਈਨ ਦੇ ਤੋਂ ਨਿਕਲਣ ਦਿੱਤਾ ਜਾਵੇ ਤਾਂ ਕਿ ਅਸੀਂ ਆਪਣੇ ਸਮੇਂ ਦੇ ਉੱਤੇ ਪਹੁੰਚ ਜਾਈਏ। ਤਾਂ Toll ਕਰਮਚਾਰੀਆਂ ਨੇ ਗੱਲ ਨਹੀਂ ਮੰਨੀ, ਜਿਸ ਤੋਂ ਬਾਅਦ ਇੱਥੇ ਬੈਰੀਗੇਡ ਹਟਾਣੇ ਸ਼ੁਰੂ ਕਰ ਦਿੱਤੇ। ਜਦੋਂ ਹੀ ਕੰਡਕਟਰ ਨੇ ਬੈਰੀਗੇਡ ਹਟਾਣੇ ਸ਼ੁਰੂ ਕੀਤੇ ਤਾਂ ਇੱਥੇ ਮਾਹੌਲ ਗਰਮਾ ਗਿਆ। Toll ਕਰਮਚਾਰੀ ਦੱਸਿਆ ਜਾ ਰਿਹਾ ਕਿ ਉੱਥੇ ਆ ਗਏ, ਆਰੋਪ ਨੇ ਕੰਡਕਟਰ ਦੇ ਕਿ ਫਿਰ ਉਸ ਦੇ ਉੱਤੇ ਹਮਲਾ ਕਰ ਦਿੱਤਾ ਗਿਆ, ਕੜੇ ਮਾਰੇ ਗਏ। ਹਾਲਾਂਕਿ Toll ਪਲਾਜ਼ਾ ਵਾਲਿਆਂ ਦਾ ਕਹਿਣਾ ਹੈ ਕਿ ਕੰਡਕਟਰ ਵੱਲੋਂ ਪੂਰਾ ਵਿਵਾਦ ਕੀਤਾ ਗਿਆ। ਤਾਂ ਦੋਵੇਂ ਧਿਰਾਂ ਇੱਕ ਦੂਜੇ ਤੇ ਆਰੋਪ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ। ਫਿਲਹਾਲ ਸੀਸੀਟੀਵੀ ਇਹ ਸਾਹਮਣੇ ਆਈ ਹੈ। ਸੀਸੀਟੀਵੀ 'ਚ ਤਸਵੀਰਾਂ ਤੁਸੀਂ ਦੇਖ ਕੇ ਦੱਸੋ ਕਿ ਆਖਰ ਕਿਸ ਦੀ ਇਹ ਪੂਰੀ ਗਲਤੀ ਹੈ, ਕੌਣ। ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਰਾਏ ਵੀ ਸਾਂਝੀ ਕਰੋ, ਤਾਂ ਇਸ ਤੇ ਆਪਣੀ ਰਾਏ ਵੀ ਜ਼ਰੂਰ ਦਿਓ। ਇਹ ਤਸਵੀਰਾਂ Amritsar ਦੀਆਂ, Amritsar ਦੇ ਵਿੱਚ ਮਾਹੌਲ ਗਰਮਾਇਆ, Toll ਪਲਾਜ਼ਾ ਦੇ ਉੱਤੇ ਵਿਵਾਦ ਹੋਇਆ, ਦੋ ਧਿਰਾਂ ਦੇ ਵਿਚਾਲੇ ਵਿਵਾਦ ਹੁੰਦਾ ਹੈ। Toll ਕਰਮਚਾਰੀ ਅਤੇ ਸਰਕਾਰੀ ਬੱਸ ਦੇ ਕੰਡਕਟਰ ਦੇ ਵਿਚਾਲੇ ਪੂਰਾ ਵਿਵਾਦ ਹੋਇਆ ਹੈ, ਮਾਹੌਲ ਗਰਮਾਇਆ ਹੈ, ਜਿੱਥੇ Toll ਪਲਾਜ਼ਾ ਦੇ ਉੱਤੇ ਮਾਨਾਵਾਲਾ Toll ਪਲਾਜ਼ਾ ਸੀਗਾ, ਮਾਨਾਵਾਲਾ Toll ਪਲਾਜ਼ਾ ਦੇ ਉੱਤੇ ਪੂਰਾ ਵਿਵਾਦ ਹੋਇਆ ਹੈ, ਜਿੱਥੇ ਮਾਹੌਲ ਗਰਮਾ ਗਿਆ। ਤਾਂ ਲਗਾਤਾਰ ਤਸਵੀਰਾਂ ਆਉਂਦੀਆਂ ਰਹਿੰਦੀਆਂ ਨੇ ਸਾਹਮਣੇ Toll ਪਲਾਜ਼ਾ ਦੇ ਉੱਤੇ ਅਕਸਰ ਵਿਵਾਦ ਦੀਆਂ, ਤੇ ਇਹ ਹੁਣ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ ਮਾਨਾਵਾਲਾ Toll ਪਲਾਜ਼ਾ ਦੇ ਉੱਤੇ। ਅਕਸਰ ਹੀ ਦੇਖਦੇ ਰਹਿੰਦੇ ਆ ਕਿ Toll ਪਲਾਜ਼ਾ ਕਰਮਚਾਰੀਆਂ ਤੇ ਕਿਸੇ ਗੱਡੀ ਚਾਲਕ ਦੇ ਵਿੱਚ ਵਿਵਾਦ ਹੋ ਗਿਆ, ਜਾਂ ਫਿਰ Toll ਦੀ ਗੱਲ ਹੋਵੇ ਜਾਂ ਫਿਰ ਉੱਥੋਂ ਗੱਡੀ ਲੰਘਾਉਣ ਦੀ ਗੱਲ ਹੋਵੇ। ਤਾਂ ਹੁਣ ਨਵਾਂ ਮਾਮਲਾ ਸਾਹਮਣੇ ਆਇਆ ਹੈ ਮਾਨਾਵਾਲਾ ਤੋਂ, ਜਿੱਥੇ ਪੂਰਾ ਵਿਵਾਦ ਭਖਿਆ, ਮਾਹੌਲ ਗਰਮਾਇਆ। Bus ਕੰਡਕਟਰ ਸੀਗਾ, ਗੁਰਲਾਲ ਸਿੰਘ ਨਾਮ ਦੱਸਿਆ ਜਾ ਰਿਹਾ, ਤੇ ਇਸ ਬੱਸ ਨੇ ਜਾਣਾ ਸੀਗਾ ਤਾਂ ਉਹਨਾਂ ਨੇ ਅਪੀਲ ਕੀਤੀ ਔਰ ਇੱਥੇ Toll ਕਰਮਚਾਰੀਆਂ ਨੂੰ ਕਿਹਾ ਕਿ ਤੁਸੀਂ ਸਾਨੂੰ ਲੰਘਣ ਦਿਓ, ਸਾਡਾ ਸਮਾਂ ਖਤਮ ਹੋ ਜਾਵੇਗਾ, ਸਾਡੀ ਬੱਸ ਦਾ ਸਮਾਂ ਹੈ, ਅੱਗੇ ਜਾ ਕੇ ਸਵਾਰੀਆਂ ਚੱਕਣੀਆਂ ਨੇ। ਤੇ ਇਸੇ ਨੂੰ ਲੈ ਕੇ ਮਾਹੌਲ ਗਰਮਾ ਜਾਂਦਾ ਹੈ, ਵਿਵਾਦ ਭਖ ਜਾਂਦਾ ਹੈ, ਜਿਸ ਤੋਂ ਬਾਅਦ ਮਾਹੌਲ ਗਰਮਾ ਜਾਂਦਾ ਹੈ ਤਾਂ ਹੱਥੋਂ ਪਾਈ ਤੱਕ ਨੌਬਤ ਆ ਜਾਂਦੀ ਹੈ। ਤਾਂ ਇਹ ਤਸਵੀਰਾਂ ਨਿਕਲ ਕੇ ਮਾਨਾਵਾਲਾ Toll ਪਲਾਜ਼ਾ ਤੋਂ ਸਾਹਮਣੇ ਆਈਆਂ ਨੇ। ਫਿਲਹਾਲ ਪੁਲਿਸ ਨੇ ਦੋਵੇਂ ਧਿਰਾਂ ਦੇ ਬਿਆਨ ਦਰਜ ਕਰ ਲਏ ਨੇ। ਪੁਲਿਸ ਦਾ ਕਹਿਣਾ ਹੈ ਕਿ ਜਿਸ ਕਿਸੇ ਦੀ ਵੀ ਗਲਤੀ ਜਾਂਚ ਦੇ ਵਿੱਚ ਪਾਈ ਗਈ ਤਾਂ ਉਸ ਦੇ ਖਿਲਾਫ।